ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਬਹੁਤ ਪਿਆਰੀ ਲੈ ਕੇ ਆਏ ਹਾਂ। ਰਾਮਟੈਕਸ ਤੇ ਪ੍ਰਿੰਟਡ ਆਲ ਓਵਰ ਸੂਟ ਨੇ ਤੇ ਵਿੱਚ ਇੱਕ ਦਵਾਂਗੇ ਤੁਹਾਨੂੰ ਮੈਚਿੰਗ ਸੂਟ। ਬਹੁਤ ਸੋਹਣੀ ਜੀ ਕਲੈਕਸ਼ਨ ਅੱਜ ਦੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਇੱਕ ਹਜ਼ਾਰ ਸਾਰੇ ਹੀ ਸੂਟਾਂ ਦਾ ਪ੍ਰਾਈਸ ਰਹੇਗਾ। ਜਿਹੜਾ ਵੀ ਤੁਸੀਂ ਸੂਟ ਲੈਣਾ, ਉਹਦਾ ਇੱਕ ਹਜ਼ਾਰ ਪ੍ਰਾਈਸ ਰਹੇਗਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਬੁਕਿੰਗ ਲਈ ਨੰਬਰ ਹੈਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਪ੍ਰਿੰਟਿੰਗ ਬਹੁਤ ਸੋਹਣੀ ਆ। ਮੇਨ ਹੈ ਕਿ ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਰਾਮਟੈਕਸ ਬ੍ਰਾਂਡ ਆ, ਕੁਝ ਜ਼ਿਆਦਾ ਕਹਿਣ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਵਧੀਆ ਸਟੱਫ ਆ ਜੀ। ਕੋਈ ਸਟੱਫ ਧੋਣ ਧੋਣ ਤੋਂ ਬਾਅਦ ਵੀ ਅੱਛਾ ਰਹਿੰਦਾ ਕਾਫੀ। ਇਹ ਪਹਿਲਾਂ ਮੈਂ ਦਿਖਾਉਂਦੀ ਤੁਹਾਨੂੰ ਮੈਚਿੰਗ ਸੂਟ। ਜ਼ਿਆਦਾਤਰ ਮੈਚਿੰਗ ਸੂਟ ਹੀ ਹੋਣਗੇ ਅੱਜ ਦੀ ਵੀਡੀਓ ਦੇ ਸਾਰੇ। ਬਹੁਤ ਜ਼ਿਆਦਾ ਬਰੀਕ ਪ੍ਰਿੰਟ ਆ। ਇਹਨੂੰ ਤੁਸੀਂ ਜਿੱਦਾਂ ਵਾਈਟ ਲੇਸਿਸ ਵਗੈਰਾ ਲਗਾ ਕੇ ਸਟਿਚ ਕਰਵਾ ਸਕਦੇ ਹੋ। ਪਿਓਰ ਕੈਮਰਿਕ ਕਾਟਨ ਹੈ ਜੀ, ਰਾਮਟੈਕਸ ਦਾ ਬ੍ਰਾਂਡ ਆ ਸਾਰੇ, ਠੀਕ ਹੈ। ਤਿੰਨ ਢਾਈ ਮੀਟਰ ਦੀ ਸਲਵਾਰ ਆ ਤੇ ਢਾਈ ਮੀਟਰ ਦੀ ਹੀ ਸ਼ਰਟ ਆ। ਇਹ ਮੈਂ ਸਾਰੇ ਸੂਟ ਕਟਿੰਗ ਕਰ ਲਏ। ਇੱਕ ਇੱਕ ਥਾਨ ਦੇ ਵਿੱਚ ਜਿੱਦਾਂ ਦੋ ਦੋ ਸੂਟ ਸੀਗੇ ਤੇ ਤੁਹਾਨੂੰ ਹਰੇਕ ਕਲਰ ਦੇ ਵਿੱਚ ਦੋ ਦੋ ਸੂਟ ਮਿਲ ਜਾਣਗੇ। ਸੇਮ ਡਿਜ਼ਾਈਨ ਦੇ ਵਿੱਚ ਇਹ ਨੈਕਸਟ ਕਲਰ ਆ। ਬਹੁਤ ਸੋਹਣੀ ਪ੍ਰਿੰਟਿੰਗ ਆ, ਤੁਸੀਂ ਖੁਦ ਦੇਖੋ, ਬਹੁਤ ਪਿਆਰੇ ਪਿਆਰੇ ਪ੍ਰਿੰਟ ਆ, ਬਰੀਕ ਪ੍ਰਿੰਟ ਦੇ ਵਿੱਚ ਆ। ਤੇ ਇਹ ਕਲਰ ਹੈਗਾ ਜੀ ਬਲੈਕ, ਠੀਕ ਹੈ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇੱਕ ਕਲਰ ਤੁਹਾਨੂੰ ਇਹ ਪੀਕੌਕ ਮਿਲ ਜਾਏਗਾ ਜੀ। ਤੁਸੀਂ ਵਾਈਟ ਲੇਸ ਲਗਾ ਲਓ ਜਾਂ ਫਿਰ ਸਲਵਾਰ ਦੇ ਨਾਲ ਦਾ ਜੋ ਵੀ ਇਹਦੀ ਪੈਚਿੰਗ ਕਰ ਲਓ ਸਾਈਡਾਂ ਤੇ ਲੇਸ ਲਗਾ ਕੇ। ਡਿਜ਼ਾਈਨਿੰਗ ਤਾਂ ਤੁਹਾਡੇ ਹੱਥ 'ਚ ਆ, ਤੁਸੀਂ ਕਿੱਦਾਂ ਕਰਵਾਉਣੀ ਆ, ਜਾਂ ਫਿਰ ਪਲੇਨ ਸਲਵਾਰ ਸੂਟ ਬਣਾ ਸਕਦੇ ਹੋ ਸੇਮ ਹੀ ਡਿਜ਼ਾਈਨ ਦੇ ਵਿੱਚ। ਇਹ ਇੱਕ ਹਜ਼ਾਰ ਦਾ ਸੂਟ ਹੈ ਜੀ। ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ, ਪਿਓਰ ਕਾਟਨ। ਇਹ ਹੈਗਾ ਮੈਰੂਨ ਜਿਹਾ ਸ਼ੇਡ ਆ, ਵਾਈਨ ਮੈਰੂਨ ਜਿਹਾ, ਬਹੁਤ ਸੋਹਣਾ ਕਲਰ ਆ। ਇਦਾਂ ਦੀ ਰਹੇਗੀ ਜੀ ਲੁੱਕ ਇਸ ਸੂਟ ਦੀ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਸਾਰੇ ਹੀ ਪ੍ਰਿੰਟਾਂ ਦੇ ਵਿੱਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਕਿਸੇ ਨੇ ਸੇਮ ਦੋ ਲੈਣੇ ਨੇ, ਅਗਰ ਅਵੇਲੇਬਲ ਹੋਇਆ ਤਾਂ ਉਹ ਵੀ ਲੈ ਸਕਦੇ ਹੋ। ਤੁਹਾਨੂੰ ਨੈਕਸਟ ਪ੍ਰਿੰਟ ਦਿਖਾਉਂਦੇ ਆ ਜੀ। ਵਿਦਆਊਟ ਦੁਪੱਟਾ ਇੱਕ ਹਜ਼ਾਰ ਦਾ ਸੂਟ ਆ। ਜਿਹੜਾ ਵੀ ਦੁਪੱਟਾ ਤੁਹਾਡੇ ਕੋਲ ਕੋਈ ਘਰ ਪਿਆ, ਕਈਆਂ ਕੋਲ ਚਨੌਨ ਦੇ ਜਾਂ ਸ਼ਿਫੋਨ ਦੇ ਵਧੀਆ ਦੁਪੱਟੇ ਪਏ ਹੁੰਦੇ ਆ, ਜੇ ਤੁਹਾਨੂੰ ਲੱਗਦਾ ਕਿ ਕਲਰ ਮੈਚਿੰਗ ਹੈਗੀ ਆ ਤਾਂ ਤੁਸੀਂ ਸੂਟ ਉਸ ਅਕੋਰਡਿੰਗ ਆਪਣਾ ਲੈ ਸਕਦੇ ਹੋ। ਇਹ ਹੈਗੀ ਹੈ ਜੀ ਸੈਲਫ ਦੀ, ਹਲਕਾ ਹਲਕਾ ਸੈਲਫ ਆ ਸਲਵਾਰ ਦੇ ਵਿੱਚ, ਸੈਲਫ ਪ੍ਰਿੰਟ, ਠੀਕ ਹੈ। ਕੁਛ ਇਦਾਂ ਦੀ ਪ੍ਰਿੰਟਿੰਗ ਆ। ਤੇ ਇਹ ਮੈਂ ਤੁਹਾਨੂੰ ਸਿੰਗਲ ਸਿੰਗਲ ਹੀ ਦਿਖਾਵਾਂਗੀ ਹੁਣ ਸੂਟ ਜ਼ਿਆਦਾਤਰ। ਮੈਂ ਤੁਹਾਨੂੰ ਵੈਸੇ ਦਿਖਾਤਾ ਕਿ ਇੱਕ ਇੱਕ ਸੂਟ ਨਾਲ ਦੇ ਦੋ ਦੋ ਸੂਟ ਹੈਗੇ ਆ। ਇਹਦੇ ਵਿੱਚ ਇੱਕ ਸ਼ੇਡ ਇਹ ਹੈਗਾ, ਠੀਕ ਹੈ।
ਤੇ ਇੱਕ ਸ਼ੇਡ ਤੁਹਾਨੂੰ ਇਹ ਮਿਲ ਜਾਏਗਾ ਜੀ। ਸੇਮ ਹੀ ਪ੍ਰਿੰਟ ਦੇ ਵਿੱਚ ਤਿੰਨ ਤਿੰਨ ਕਲਰ, ਸੌਰੀ, ਤਿੰਨ ਕਲਰ ਨੇ ਤੇ ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਕਲਰ ਵੀ ਬਹੁਤ ਸੋਹਣਾ ਹੈ। ਜਿਹੜਾ ਇਹ ਵਾਲੇ ਸੂਟ ਹੈ, ਇਹਨਾਂ ਨੂੰ ਤੁਸੀਂ ਕਿਸੇ ਵੀ ਏਜ ਦੇ ਅਕੋਰਡਿੰਗ ਸਟਿਚ ਕਰਵਾ ਸਕਦੇ ਹੋ। ਪ੍ਰਿੰਟਿੰਗ ਇੰਨੀ ਸੋਹਣੀ ਆ, ਤੁਸੀਂ ਇਹਨੂੰ ਡਾਰਕ ਟੋਨ 'ਚ ਲੈ ਕੇ ਜਾਣਾ ਤਾਂ ਦੁਪੱਟਾ ਥੋੜ੍ਹਾ ਜਿਹਾ ਡਾਰਕ ਰੱਖ ਕੇ ਇਹਦੇ ਨਾਲ ਗਰਲਿਸ਼ ਲੁੱਕ ਵਿੱਚ ਜਾ ਸਕਦੇ ਹੋ, ਨਹੀਂ ਫਿਰ ਕਿਸੇ ਵੀ ਏਜ ਵਾਸਤੇ ਇਹ ਵਾਲੇ ਸੂਟ ਨੇ ਜੀ। ਇਹ ਦੇਖੋ ਸਲਵਾਰ, ਇਹਦੀ ਪ੍ਰਿੰਟਿੰਗ ਆ, ਢਾਈ ਢਾਈ ਮੀਟਰ ਦੀ ਕੱਟ ਆ, ਦੋ ਦੋ ਸੂਟ ਨੇ ਜੀ। ਤੇ ਇਹ ਹੈਗਾ ਇਹਦਾ ਕਲਰ। ਰਾਮਟੈਕਸ ਬ੍ਰਾਂਡ ਦੇ ਸੂਟ ਨੇ, ਇੱਕ ਹਜ਼ਾਰ ਪ੍ਰਾਈਸ ਲੱਗੇਗਾ ਜੀ ਇਹਨਾਂ ਦਾ। ਕਲਰ ਤੁਹਾਨੂੰ ਇਹਨਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਕਲਰ ਮਿਲ ਜਾਣਗੇ ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਨੈਕਸਟ ਸੂਟ ਦਿਖਾਉਂਦੇ ਆ। ਇਹ ਵੀ ਪ੍ਰਿੰਟ ਬਹੁਤ ਪਿਆਰਾ, ਮਹਿੰਦੀ ਜਿਹਾ ਸ਼ੇਡ ਆ। ਇਹਦੇ ਨਾਲ ਹੈਗੀ ਆ ਜੀ ਲਾਈਨਾਂ ਵਾਲੀ ਸਲਵਾਰ, ਠੀਕ ਹੈ। ਢਾਈ ਢਾਈ ਮੀਟਰ ਦੇ ਦੋ ਸੂਟ ਹੈਗੇ ਆ ਇਹਦੇ ਵਿੱਚ ਸੇਮ ਦੇ ਵਿੱਚ। ਇਹਦਾ ਸੈਕਿੰਡ ਕਲਰ ਇਹ ਹੈਗੀ ਹੈ ਜੀ ਲਾਈਨਾਂ ਵਾਲੀ ਸਲਵਾਰ ਇਹਦੀ, ਬਹੁਤ ਸੋਹਣਾ ਕਲਰ ਹੈ ਵੀ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਦੇਖੋ ਇਦਾਂ ਥਾਨ ਸੀਗੇ, ਮਤਲਬ ਇੱਕ ਥਾਨ ਦੇ ਵਿੱਚ ਇਹ ਪੰਜ ਮੀਟਰ ਹੁੰਦਾ, ਢਾਈ ਢਾਈ ਮੀਟਰ ਦੀ ਕੱਟ ਹੁੰਦੀ ਹੈ। ਇਹ ਹੈਗਾ ਬਿਲਕੁਲ ਬਰੀਕ ਜਿਹਾ ਚੈੱਕ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਸ਼ਰਟ। ਇਹ ਕਟਿੰਗ ਕਰਨ ਤੋਂ ਰਹਿੰਦਾ ਸੀ, ਇੱਕ ਅੱਧਾ ਥਾਨ ਵਿੱਚ ਰਹਿ ਗਿਆ ਸੀ। ਇੱਦਾਂ ਮਿਲ ਜਾਣਗੇ ਤੁਹਾਨੂੰ, ਇਹ ਵੀ ਦੋ ਸੂਟ ਨੇ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ ਜੀ, ਇੱਕ ਨੇਵੀ ਬਲੂ ਤੇ ਇੱਕ ਮਿਲ ਜਾਏਗਾ ਬਲੈਕ। ਇੱਕ ਹਜ਼ਾਰ ਪ੍ਰਾਈਸ ਆ। ਆ ਵੀਡੀਓ ਮੈਂ ਹੁਣੇ ਪਾਈ ਸੀਗੀ ਥੋੜਾ ਟਾਈਮ ਪਹਿਲਾਂ, ਆ ਚੈੱਕ ਵਾਲੇ ਸੂਟ ਦਿਖਾਏ ਸੀ, ਬਹੁਤ ਜ਼ਿਆਦਾ ਪਸੰਦ ਕੀਤੇ ਆ ਸਾਰਿਆਂ ਨੇ। ਇਹਨਾਂ ਦੇ ਵਿੱਚੋਂ ਆ ਦੋ ਤਿੰਨ ਸੂਟ ਪਏ ਆ, ਤੁਸੀਂ ਇਹ ਵੀ ਲੈ ਸਕਦੇ ਹੋ। ਇਹ ਪੀਚ ਕਲਰ ਪਿਆ, ਚੈੱਕ ਸ਼ਰਟ ਆ, ਕੁੜਤਾ ਸਟਾਈਲ ਬਣਾ ਸਕਦੇ ਹੋ ਇਹਨਾਂ ਨੂੰ, ਬਹੁਤ ਸੋਹਣੇ ਸੂਟ ਬਣਦੇ ਆ। ਤੇ ਇੱਕ ਬਣ ਜਾਏਗਾ ਤੁਹਾਨੂੰ, ਮਿਲ ਜਾਏਗਾ ਇਹ ਵਾਲਾ ਪਿੰਕ, ਠੀਕ ਹੈ। ਕੋਈ ਵੀ ਤੁਸੀਂ ਇਹਨਾਂ ਦੋਨਾਂ ਚੋਂ ਲੈ ਸਕਦੇ ਹੋ ਸੂਟ। ਇਹਦੇ ਵਿੱਚ ਦੋ ਹੀ ਸੂਟ ਨੇ। ਨੈਕਸਟ ਦਿਖਾਉਂਦੇ ਆ ਜੀ, ਇਹ ਥੋੜੀ ਅਲੱਗ ਜਿਹੀ ਪ੍ਰਿੰਟਿੰਗ ਆ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਪ੍ਰਿੰਟ, ਠੀਕ ਹੈ। ਤੇ ਇਹ ਮਿਲ ਜਾਏਗੀ ਸਲਵਾਰ। ਇਹ ਸਿੰਗਲ ਸਿੰਗਲ ਕਲਰ ਆ ਜਿਹੜੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ। ਇਹ ਹੈਗਾ ਪਰਪਲ ਕਲਰ, ਅੰਬੀਆਂ ਵਾਲਾ ਡਿਜ਼ਾਈਨ ਆ, ਕੈਮਰਿਕ ਕਾਟਨ ਪਿਓਰ ਦੀ ਆ।
ਇਹ ਸਲਵਾਰ ਇਹਦੇ ਨਾਲ ਤੇ ਸ਼ਰਟ ਆ। ਇਹ ਜਿਹੜੇ ਸਿੰਗਲ ਸਿੰਗਲ ਕਲਰ ਪਏ ਨੇ, ਤੁਹਾਨੂੰ ਮੈਂ ਉਹ ਦਿਖਾ ਰਹੀ ਹਾਂ। ਇਹ ਹੈਗਾ ਜੀ ਸ਼ਰਟ ਦਾ ਡਿਜ਼ਾਈਨ ਤੇ ਇਹ ਹੈਗੀ ਹੈ ਸਲਵਾਰ ਇਹਦੇ ਨਾਲ। ਮੈਂ ਤੁਹਾਨੂੰ ਕੈਮਰਿਕ ਕਾਟਨ ਦੇ ਸੂਟ ਪੰਦਰਾਂ ਸੌ ਦੇ ਦੋ ਵੀ ਦਿੰਦੀ ਹੁੰਦੀ, ਇੱਦਾਂ ਦੇ ਸੂਟ ਹੁੰਦੇ ਆ ਜਿਹੜੇ, ਤੇ ਇਹ ਵਾਲੇ ਮਤਲਬ ਬ੍ਰਾਂਡ ਆ ਤੇ ਸਟੱਫ ਹੋਰ ਵੀ ਜ਼ਿਆਦਾ ਵਧੀਆ ਹੈ। ਇੱਕ ਹਜ਼ਾਰ ਦਾ ਸੂਟ ਹੈ ਜੀ। ਪ੍ਰਿੰਟਿੰਗ ਇਹ ਸ਼ਰਟ ਆ ਗਈ ਬਹੁਤ ਪਿਆਰੇ ਪ੍ਰਿੰਟ ਦੀ, ਪਲੇਨ ਸਲਵਾਰ ਇਹਦੇ ਨਾਲ। ਦੋ ਕਲ ਦੋ ਇਹਦੇ ਵਿੱਚ ਸੇਮ ਦੇ ਵਿੱਚ ਦੋ ਸੂਟ ਹੈਗੇ ਤੇ ਇਹਦਾ ਇਹ ਦੂਜਾ ਕਲਰ ਹੈ ਜੀ। ਇਹ ਸਲਵਾਰ ਆ ਤੇ ਇਹ ਸ਼ਰਟ ਆ। ਇਹ 'ਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗਾ ਇਹਦਾ ਥਰਡ ਕਲਰ। ਇਹ ਗ੍ਰੇ ਜਿਹਾ ਸ਼ੇਡ ਆ, ਬਲੂ ਗ੍ਰੇ ਜਿਹਾ, ਬਹੁਤ ਸੋਹਣਾ ਕਲਰ ਆ, ਠੀਕ ਹੈ। ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਬਲੈਕ ਕਲਰ, ਬਲੈਕ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਤੇ ਇਹ ਹੈਗੀ ਜੀ ਇਹਦੀ ਸਲਵਾਰ। ਇਹ 'ਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇੱਕ ਹਜ਼ਾਰ ਸਾਰੇ ਹੀ ਸੂਟਾਂ ਦਾ ਪ੍ਰਾਈਸ ਅੱਜ ਦੀ ਵੀਡੀਓ ਦੇ ਜਿੰਨੇ ਵੀ ਸੂਟ ਨੇ, ਤੁਸੀਂ ਇੱਕ ਹਜ਼ਾਰ ਪਲੱਸ ਸ਼ਿਪਿੰਗ ਪੇ ਕਰੋ ਤੇ ਕੋਈ ਵੀ ਸੂਟ ਲੈ ਸਕਦੇ ਹੋ। ਇਹ ਬਹੁਤ ਸੋਹਣਾ ਸੂਟ ਆ, ਸਟੱਫ ਕਾਫੀ ਜ਼ਿਆਦਾ ਫਾਈਨ ਆ। ਇਹ ਥੋੜਾ ਮਹਿੰਗੇ ਸੀਗੇ ਸੂਟ, ਪਰ ਇਸੇ ਰੇਂਜ 'ਚ ਕੱਢ ਰਹੇ ਆ ਇਹਨਾਂ ਨੂੰ ਵੀ। ਇੱਦਾਂ ਹੁੰਦਾ ਕਿ ਇੱਕ ਦਿਨ 'ਚ ਜੇ ਸੇਮ ਹੀ ਪ੍ਰਾਈਸ ਦੀ ਵੀਡੀਓ ਬਣ ਜਾਵੇ ਤਾਂ ਜ਼ਿਆਦਾ ਵਧੀਆ ਹੈ ਤੁਹਾਡੇ ਵਾਸਤੇ ਵੀ ਤੇ ਮੇਰੇ ਵਾਸਤੇ ਵੀ। ਇਹ ਹੈਗੇ ਆ ਜੀ ਹਲਕੇ ਜਿਹੇ ਸੈਲਫ ਦੇ ਵਿੱਚ ਇਹਦੀ ਸਲਵਾਰ, ਕਲਰ ਡਿਜ਼ਾਈਨ ਬਹੁਤ ਪਿਆਰਾ। ਇਹਦੇ ਵਿੱਚ ਦੋ ਸੂਟ ਮਿਲ ਜਾਣਗੇ। ਨੈਕਸਟ ਡਿਜ਼ਾਈਨ ਦਿਖਾਉਂਦੇ ਆ, ਕਲਰ ਬਹੁਤ ਸੋਹਣਾ। ਇਹ ਹੈਗੀ ਹੈ ਜੀ ਸਲਵਾਰ, ਇਹ ਹੈਗੀ ਸ਼ਰਟ। ਇਹ 'ਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਨੈਕਸਟ ਹੈਗਾ ਗ੍ਰੇ ਟੋਨ ਦੇ ਉੱਪਰ, ਇਹ ਗ੍ਰੇ ਕਲਰ ਦੀ ਸਲਵਾਰ ਆ ਤੇ ਇਹ ਹੈਗੀ ਆ ਸ਼ਰਟ ਇਹਦੀ। ਇਹਨਾਂ ਦੇ ਨਾਲ ਜਦੋਂ ਤੁਸੀਂ ਦੁਪੱਟੇ ਲਗਾਓਗੇ, ਸਟਿਚ ਕਰੋਗੇ ਸੂਟ ਨੂੰ, ਬਹੁਤ ਸੋਹਣਾ ਸਟਿਚ ਹੋਣਾ। ਜਾਮ ਕਾਟਨ ਤੇ ਆ ਜਿਹੜੇ ਇਹ ਵਾਲੇ ਸੂਟ ਨੇ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਮਿਲ ਜਾਏਗਾ ਇਹ ਪਰਪਲ, ਠੀਕ ਹੈ, ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਨਿਓਨ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ ਹੈ। ਕੋਈ ਵੀ ਸੂਟ ਲੈ ਸਕਦੇ ਹੋ, ਇੱਕ ਹਜ਼ਾਰ ਹੈਗਾ ਜੀ ਇਹਨਾਂ ਦਾ ਪ੍ਰਾਈਸ।
ਨੈਕਸਟ ਹੈਗਾ, ਇਹ ਵੀ ਬਹੁਤ ਪਿਆਰਾ, ਬਣਨ ਤੋਂ ਬਾਅਦ ਇਹ ਸੂਟ ਦੀ ਵੀ ਲੁੱਕ ਬਹੁਤ ਸੋਹਣੀ ਆਉਣ ਵਾਲੀ ਹੈ। ਜਾਂ ਤਾਂ ਇਹ ਲਾਈਨ 'ਚ ਬਣਾ ਲਓ ਜਾਂ ਫਰੋਕ ਦੇ ਵਿੱਚ ਬਣਾ ਲਓ, ਕਿਸੇ ਵੀ ਤਰ੍ਹਾਂ ਤੁਸੀਂ ਸਟਾਈਲ ਇਹਨੂੰ ਦੇ ਸਕਦੇ ਹੋ ਸੂਟ ਨੂੰ। ਠੀਕ ਹੈ ਜੀ। ਇਹ ਪਿੰਕ ਕਲਰ ਆ, ਗ੍ਰੇ ਤੇ ਲਾਈਟ ਗ੍ਰੇ ਤੇ ਪਿੰਕ ਦਾ ਕੰਟਰਾਸਟ ਆ। ਇਹ ਹੈਗਾ ਜੀ ਲੈਮਨ ਤੇ ਗ੍ਰੇ ਦਾ ਕੰਟਰਾਸਟ। ਠੀਕ ਹੈ, ਕੰਟਰਾਸਟ ਹੀ ਬਹੁਤ ਪਿਆਰੇ ਆ, ਪਰਪਲ ਤੇ ਪਿੰਕ ਜਿਹੇ ਸ਼ੇਡ ਦੇ ਵਿੱਚ। ਇਹ ਹੈਗੀ ਇਹਦੀ ਸਲਵਾਰ। ਰਾਮਟੈਕਸ ਬ੍ਰਾਂਡ ਦੇ ਸੂਟ ਨੇ, ਇਹਨਾਂ ਸੂਟਾਂ ਦੇ ਉੱਪਰ ਹੀ ਵਰਕ ਕਰਦਾ ਰਾਮਟੈਕਸ ਬ੍ਰਾਂਡ ਦੇ ਜਿੰਨੇ ਵੀ ਸੂਟ ਆਉਂਦੇ ਆ, ਉਹਨਾਂ ਦੇ ਨਾਲ ਦੁਪੱਟੇ ਹੋ ਜਾਂਦੇ ਆ, ਪਲੱਸ ਵਰਕ ਹੋ ਜਾਂਦਾ ਜੀ, ਤੇ ਇਹੀ ਸੂਟ ਕਾਫੀ ਮਹਿੰਗੇ ਬਣ ਜਾਂਦੇ ਆ। ਨੈਕਸਟ ਇਹ ਬਹੁਤ ਸੋਹਣਾ ਪ੍ਰਿੰਟ ਆ, ਦੇਖੋ ਇਦਾਂ ਲਾਈਨਾਂ ਵਾਲਾ, ਉੱਪਰ ਤੱਕ ਲਾਈਨਾਂ ਜਾਣਗੀਆਂ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹ ਹੈਗੀ ਸੈਲਫ ਦੇ ਵਿੱਚ ਇਹਦੀ ਸਲਵਾਰ, ਢਾਈ ਢਾਈ ਮੀਟਰ ਦੀ ਕੱਟ ਆ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੇਮ ਜਾਮ ਕਾਟਨ ਤੇ ਆ ਜੀ ਇਹ ਵਾਲੇ ਸੂਟ ਨੇ ਜਿਹੜੇ, ਤੇ ਇੱਕ ਤੁਹਾਨੂੰ ਮਿਲ ਜੇਗਾ ਇਹਦੇ ਵਿੱਚ ਇਹ ਵਾਲਾ ਕਲਰ, ਇੱਕ ਤੁਹਾਨੂੰ ਮਿਲ ਜੇਗਾ ਇਹਦੇ ਵਿੱਚ ਕਲਰ, ਸਾਰੇ ਬਹੁਤ ਸੋਹਣੇ ਆ ਇਹ ਸ਼ੇਡ ਵਾਲੇ। ਇਹ ਜਾਮ ਕਾਟਨ ਵਾਲੇ ਸੂਟ ਨੇ ਤੇ ਪ੍ਰਾਈਸ ਹੈਗਾ ਸਾਰਿਆਂ ਦਾ ਸੇਮ ਇੱਕ ਹਜ਼ਾਰ ਦਾ ਸੂਟ ਆ, ਸ਼ਿਪਿੰਗ ਰਹੇਗੀ ਅਲੱਗ ਤੋਂ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟਾਂ ਦੇ ਪ੍ਰਿੰਟ ਤੇ ਕਲਰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.